ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਧੌਲਾ, ਇਹ ਪਿੰਡ ਬਰਨਾਲੇ ਜ਼ਿਲ੍ਹੇ ਦਾ, ਨੇੜੇ ਰਹਿ ਜਾਂਦਾ ਦੋਸਤੋ ਇਹ ਹੰਡਿਆਏ ਦੇ ਬਿਲਕੁਲ। ਹੰਡਿਆਏ ਤੋਂ ਮਾਨਸੇ ਵਾਲੀ ਸੜਕ ਦੇ ਉੱਤੇ ਧੌਲਾ ਪਿੰਡ ਆਉਂਦਾ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇੱਥੇ ਗਾਵਾਂ ਹੁੰਦੀਆਂ ਰੂਟੀਨ 'ਚ ਵਿਕਰੀ ਵਾਲੀਆਂ। ਤਿੰਨ ਨਗ ਇਹਨਾਂ ਦੇ ਵਿੱਚ ਅੱਜ ਸੂਏ ਸਵਾਏ ਆ ਤੇ ਬਾਕੀ ਸਾਰੀਆਂ ਗਾਵਾਂ ਜਿਹੜੀਆਂ ਉਹ ਤੁਹਾਨੂੰ ਗੱਭਣ ਦਿਖਾਊਂਗਾ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ। ਇੱਕ ਬੇਨਤੀ ਆ ਵੀ ਜਿਹਨੇ ਪਸ਼ੂ ਖਰੀਦਣਾ ਉਹ ਆਪ ਇੱਥੇ ਚੱਲ ਕੇ ਆਵੇ, ਆਪਦੀ ਤਸੱਲੀ ਕਰੇ ਤੇ ਆਪਦੀ ਸਮਝ ਦੇ ਨਾਲ ਪਸ਼ੂ ਖਰੀਦ ਕੇ ਲਿਜਾਵੇ, ਕਿਉਂਕਿ ਸਾਹ ਵਾਲੀ ਚੀਜ਼ ਤੁਸੀਂ ਖਰੀਦਣੀ ਹੈ ਤੇ ਉਹਦੀ ਨਿਰਖ ਪਰਖ ਕਰਨੀ ਉਨੀ ਜ਼ਿਆਦਾ ਜ਼ਰੂਰੀ ਹੁੰਦੀ ਹੈ। ਸੋ ਅੱਜ ਆਪਾਂ ਇਹ ਸਾਰੀਆਂ ਹੀ ਗਾਵਾਂ ਤੁਹਾਨੂੰ ਦਿਖਾ ਦੇਣੀਆਂ। ਇਸ ਸਾਈਡ ਤੋਂ ਤੁਸੀਂ ਸ਼ੁਰੂ ਕਰ ਸਕਦੇ ਹੋ ਤੇ ਇੱਧਰਲੇ ਪਾਸੇ ਨੂੰ ਜਾਂਦਿਆਂ ਲਾਸਟ ਤੱਕ ਗਾਵਾਂ ਜਿਹੜੀਆਂ ਉਹ ਬਾਈ ਕੋਲ ਜਿੰਨੀਆਂ ਵੀ ਇਸ ਸਕਰੀਨ ਉੱਤੇ ਤੁਸੀਂ ਦੇਖ ਰਹੇ ਹੋ, ਸਾਰੀਆਂ ਦੀ ਡਿਟੇਲ ਪੁੱਛਾਂਗੇ, ਰੇਟ ਵੀਡੀਓ 'ਚ ਹੋਊਗਾ। ਸੋ ਲਾਸਟ ਤੱਕ ਵੀਡੀਓ ਦੇਖਿਓ। ਆਓ ਮਿਲਦੇ ਹਾਂ ਬਾਈ ਨੂੰ ਤੇ ਸ਼ੁਰੂਆਤ ਕਰਦੇ ਹਾਂ ਦੋਸਤੋ। ਇਸ ਸਾਈਡ ਤੇ ਇੱਕ ਜਰਸੀ ਬੱਧੀ ਹੈ, ਉਸ ਤੋਂ ਉਦੋਂ ਬਾਅਦ 'ਚ ਇਸ ਸਾਈਡ ਨੂੰ ਆਪਾਂ ਵੱਧਦੇ ਜਾਵਾਂਗੇ ਤੇ ਲਾਸਟ ਤੱਕ ਬਹੁਤ ਸੋਹਣੀਆਂ ਐਚਐਫ ਤੁਹਾਨੂੰ ਦਿਖਾਊਂਗਾ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਵੀਰੇ।
ਸਤਿ ਸ਼੍ਰੀ ਅਕਾਲ ਜੀ। ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਜਸਵਿੰਦਰ ਬਾਈ, ਇਸ ਸਾਈਡ ਵਾਲੀਆਂ ਸਾਰੀਆਂ ਗਾਵਾਂ ਇਹ ਹਜੇ ਵਿਕਰੀ ਵਾਲੀਆਂ ਆਪਣੇ ਕੋਲ?
ਹਾਂਜੀ ਹਾਂ, ਆਪਣੇ ਕੋਲੇ ਤੇਰਾਂ ਚੌਦਾਂ ਨਗ ਹੈਗੇ ਆ ਜੀ ਵਿਕਰੀ ਵਾਲੇ ਜੀ।
ਠੀਕ ਹੈ।
ਹਾਂਜੀ
ਜਿਹੜੀਆਂ ਇਸ ਸਾਈਡ ਤੇ ਗਾਵਾਂ ਬਾਈ ਇਹ ਇਹ ਸੇਲ ਹੋਈਆਂ ਵਾਲੀਆਂ?
ਹਾਂ, ਇਹ ਮੈਂ ਪੰਜ ਕੁ ਨਗ ਸੇਲ ਹੋਏ ਹੋਏ ਆ ਜੀ, ਇਹ ਜੰਮੂ ਦੇ ਬੰਦਿਆਂ ਨੇ ਲਈਆਂ ਨੇ ਜੀ।
ਠੀਕ ਹੈ।
ਹਾਂਜੀ ਹਾਂਜੀ।
ਸ਼ੁਰੂਆਤ ਕਰਦੇ ਹਾਂ ਜਰਸੀ ਤੋਂ। ਕਿੰਨਾ ਚਿਰ ਲਊ ਬਾਈ ਸੂਣ ਚ ਤੇ ਕੀ ਰੇਟ ਰਹੂਗਾ?
ਇਹਦੇ ਬਾਰਾਂ ਦਿਨ ਬਾਕੀ ਪਏ ਆ ਜੀ ਅੱਜ ਡੇਟ ਟੂ ਡੇਟ ਤੋਂ ਜੀ।
ਠੀਕ ਹੈ। ਕੀ ਡਿਮਾਂਡ ਰਹਿਣੀ ਇਹਦੀ ਜਸਵਿੰਦਰ ਬਾਈ?
ਹਾਂਜੀ ਹਾਂ, ਇਹਦਾ ਵੀਹ ਕਿਲੋ ਦੁੱਧ ਦਿੱਤਾ ਹੋਇਆ ਜੀ। ਡਿਮਾਂਡ ਇਹਦੀ ਲੈਣ ਦੇਣ ਅਠਾਸੀ ਹਜ਼ਾਰ ਰੁਪਈਆ ਜੀ ਅੱਜ ਦੀ।
ਖੋਲੀ ਇਹਨੂੰ। ਦੋ ਸੌ ਅਠਾਸੀ ਹਜ਼ਾਰ ਰੇਟ ਹੈ, ਦਿਨ ਹਜੇ ਪਏ ਆ ਬਾਰਾਂ। ਦੁੱਧ ਤੁਹਾਡੀ ਸੇਵਾ ਦਾ, ਤੋਰ ਕੇ ਤੁਹਾਨੂੰ ਇਹ ਗਾਂ ਦਿਖਾ ਦਿੰਦੇ ਆ। ਦੱਸੋ ਇਹਦਾ ਢਾਂਚਾ ਤੁਸੀਂ ਦੇਖ ਲਿਓ, ਥਣ ਹਵਾਨਾ ਤਿਆਰੀ ਫੜਦੀ ਆਉਂਦੀ ਉਹਦੇ ਹਿਸਾਬ ਤੇ ਤੁਸੀਂ ਦੇਖ
ਨਿੱਕਾ ਨਿੱਕਾ ਕੰਨ ਆ ਜੀ, ਨਸਲ ਵਗੈਰਾ ਚੰਗੀ ਹੈ ਜੀ ਇਹਦੀ।
ਲਓ। ਕਮਾਲ ਹੀ ਬਈ ਇੱਥੇ। ਸੋ ਹਵਾਨਾ ਹਜੇ ਕਿਉਂਕਿ ਇਹਨੇ ਭਰਨਾ ਹੀ ਸ਼ੁਰੂ ਕੀਤਾ, ਦਿਨ ਹਜੇ ਬਾਰਾਂ ਪਏ ਆ, ਬਾਰਾਂ ਦਿਨਾਂ 'ਚ ਚੰਗੀ ਤਿਆਰ ਹੋ ਜਾਣੀ ਹੈ। ਸੋ ਇਹ ਜਰਸੀ ਪਹਿਲੇ ਨੰਬਰ ਤੇ ਦੇਖੋ, ਅਠਾਸੀ ਹਜ਼ਾਰ ਇਹਦਾ ਰੇਟ ਹੈ। ਇਸ ਤੋਂ ਬਾਅਦ ਜਿਹੜੀ ਗਾਂ ਤੁਹਾਨੂੰ ਦਿਖਾਉਣੀ ਹੈ ਦੱਸੋ, ਉਹ ਜਰਸੀ ਐਚ ਐਫ ਕ੍ਰਾਸ ਹੈ ਤੇ ਵੱਛੀ ਇਹਦੇ ਨਾਲ ਹੈ। ਸੋ ਵੱਛੀ ਵਾਲੀ ਗਾਂ ਦਿਖਾਊਂਗਾ, ਹਵਾਨਾ ਜਿਹੜਾ ਉਹ ਚੰਗਾ ਦਿਖਾਵਾ ਇਸ ਟਾਈਮ। ਬਾਕੀ ਡਿਟੇਲ ਬਾਈ ਤੋਂ ਪੁੱਛ ਲੈਂਦੇ ਆ। ਜਸਵਿੰਦਰ ਬਾਈ, ਕੀ ਡਿਟੇਲ ਹੈ, ਕਦੋਂ ਕੁ ਸੂਈ ਹੈ?
ਦੂਸਰਾ ਸੂਆ ਸੂਈ ਹੈ ਜੀ, ਕੱਲ ਸ਼ਾਮ ਦੀ ਸੂਈ ਹੈ ਜੀ।
ਹੂੰ
ਇਹ ਦੋ ਚਵਾਈਆਂ ਹੋ ਗਈਆਂ ਜੀ ਇਹਦੀਆਂ।
ਠੀਕ ਹੈ।
ਹਾਂਜੀ, ਇਹਨੇ ਵੱਛੀ ਨੂੰ ਜਨਮ ਦਿੱਤਾ ਜੀ।
ਵੱਛੀ ਦਿੱਤੀ ਹੈ ਬਾਈ ਇਹਨੇ, ਕੀ ਰੇਟ ਰਹੂਗਾ ਇਹਦਾ?
ਰੇਟ ਇਹ ਪਝੱਤਰ ਹਜ਼ਾਰ ਰੁਪਏ ਦੀ ਦੇ ਦਾਂਗੇ।
ਤੋਰੀ ਇਹਨੂੰ। ਦੋਸਤੋ ਵੱਛੀ ਨਾਲ ਪਝੱਤਰ ਹਜ਼ਾਰ ਦੀ ਗਾਂ ਮਿਲੂਗੀ, ਤਾਜ਼ੀ ਬਿਲਕੁਲ ਸੂਈ ਵੀ ਹੈ।
ਵੱਛੀ ਇਹਦੀ ਸਾਹਮਣੇ ਤੁਸੀਂ ਦੇਖ ਲਓ।
ਲੇਵਾ ਵਗੈਰਾ ਚੰਗਾ ਬਣਾਇਆ ਜੀ, ਐਚ ਐਫ ਵੈੜਾਂ ਵਰਗਾ ਹੀ ਬਣਾ ਲਿਆ ਜੀ।
ਹੂੰ ਸੋ ਸਟਰਕਚਰ ਇਹਦਾ ਕੱਦ ਕਾਠ ਜਰਸੀਆਂ ਦੇ ਹਿਸਾਬ ਤੇ ਤੁਸੀਂ ਦੇਖਿਓ ਤੇ ਥਣ ਇਹਦੇ ਹੱਥੀ ਚੁਆਈ ਵਾਲੇ ਵੀ
ਠੰਡੀ ਸੀਲ ਬਹੁਤ ਆ ਜੀ।
ਪਝੱਤਰ ਹਜ਼ਾਰ ਇਹਦਾ ਰੇਟ ਆ ਦੱਸੋ। ਇਹਦੇ ਨਾਲ ਤਾਜੀ ਸੂਈ ਵੀ ਗਾਂ ਤੁਹਾਨੂੰ ਇੱਕ ਹੋਰ ਦਿਖਾਉਣੇ ਆ। ਬਾਕੀ ਸਾਰੇ ਨਗ ਗੱਭਣ ਆ ਤੇ ਤਿੰਨ ਗਾਵਾਂ ਸੂਈਆਂ ਹੋਈਆਂ, ਇੱਕ ਤੁਹਾਨੂੰ ਦਿਖਾਤੀ ਹੈ, ਦੂਜੇ ਨੰਬਰ ਵਾਲੀ ਹੁਣ ਆਪਾਂ ਤੋਰਾਂਗੇ। ਕਿੰਨਾ ਚਿਰ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਪੰਜ ਦਿਨ ਹੋ ਗਏ ਜੀ ਅੱਜ ਸੂਈ ਨੂੰ।
ਕਿੰਨਾ ਦੁੱਧ ਹੋਊਗਾ?
ਇਹਦੇ ਥੱਲੇ ਅਠਾਰਾਂ ਕਿਲੋ ਬੌਲਾ ਹੁਣ ਤਿਆਰ ਹੈ ਜੀ ਖਾਲੀ ਹੁੰਦੀ ਤੋਂ ਜੀ।
ਠੀਕ ਹੈ, ਕੀ ਡਿਮਾਂਡ ਇਹਦੀ?
ਦੁੱਧ ਇਹਦਾ ਚੌਵੀ ਪੱਚੀ ਕਿਲੋ ਪਲੂਣ ਦਾ ਦਿੱਤਾ ਹੋਇਆ ਜੀ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਬਾਈ?
ਇਹ ਇੱਕ ਲੱਖ ਤੇ ਦਸ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਖੋਲੀਆਂ ਇੱਕ ਲੱਖ ਤੇ ਦਸ ਹਜ਼ਾਰ ਦੀ ਦੱਸੋ, ਤਾਜੀ ਸੂਈ ਵੀ ਬੱਚਾ ਇਹਦੇ ਨਾਲ।
ਜਵਾਨੀ ਜਬੂਨੀ ਚੰਗੀ ਹੈ ਜੀ ਇਹਦੇ, ਹੋ ਵੀ ਓਰੀਜਨਲ ਛਿੱਗੀ ਹੋਈ ਜੀ ਮੇਰੇ ਹਿਸਾਬ ਨਾਲ ਜੀ।
ਠੀਕ ਹੈ, ਸੋ ਢਾਂਚਾ ਇਹਦਾ ਤੁਸੀਂ ਦੇਖ ਲਓ, ਕਮਾਲ ਆ ਬਾਈ।
ਲੇਵੇ ਦੀ ਬਣਤਰ ਬਹੁਤ ਚੰਗੀ ਹੈ ਜੀ ਇਹਦੀ, ਸਟਿਚ ਲੇਵਾ ਬਿਲਕੁਲ।
ਸੋ ਇਸ ਤੋਂ ਅੱਗੇ ਗੱਭਣ ਗਾਂ, ਕਿੰਨੇ ਦਿਨ ਲਊ ਬਾਈ ਤੋਂ ਅੱਗੇ ਗਾਂ ਜਿਹੜੀ ਰੇਟ ਇਹਦਾ?
ਇਹਦੇ ਪੰਦਰਾਂ ਦਿਨ ਬਾਕੀ ਪਏ ਜੀ ਹਜੇ। ਇਹ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ। ਦੁੱਧ ਇਹਦਾ ਪੱਚੀ ਪਲੱਸ ਦਿੱਤਾ ਹੋਇਆ ਜੀ ਪਲੂਣ ਦਾ।
ਤੋਰੀਆਂ। ਸੋ ਦੋਸਤੋ ਹਜੇ ਪੰਦਰਾਂ ਦਿਨਾਂ ਦੀ ਕੱਚੀ, ਇੱਕ ਲੱਖ ਤੇ ਪੰਜ ਹਜ਼ਾਰ ਦੀ, ਚੰਗਾ ਢਾਂਚਾ ਹੈ।
ਕੱਦ ਕਾਠ ਬਹੁਤ ਸੋਹਣਾ ਜੀ ਇਹਦਾ, ਉੱਪਰੋਂ ਚੜਾਈ ਚੜੂਈ ਚੰਗੀ ਹੈ ਜੀ।
ਹੂੰ ਫਿਟਿੰਗ ਵਾਲਾ ਹਵਾਨਾ ਕੱਢੂਗੀ, ਜਿੰਨਾ ਵੀ ਕੱਢੂ ਥੱਲੇ ਨੂੰ ਲੂਜ਼ ਨਹੀਂ ਰੱਖਦੀ। ਲੈ ਆ ਬਾਈ ਮੋੜ। ਸੋ ਇਸ ਤੋਂ ਅੱਗੇ ਇੱਕ ਹੋਰ ਵੈੜ ਤੁਹਾਨੂੰ ਦਿਖਾਉਣੇ, ਪੰਜ ਨੰਬਰ ਤੇ ਬਾਈ ਜਿਹੜੀ।
ਪੰਜ ਨੰਬਰ ਵਾਲੀ ਵੈੜ ਦੇ ਚਾਰ ਕੁ ਦਿਨ ਬਾਕੀ ਪਿਆ ਜੀ ਹਜੇ ਸੂਣ ਦੇ ਵਿੱਚ, ਤੇ ਬਾਈ ਕਿਲੋ ਪਲੂਣ ਦਾ ਦੁੱਧ ਦਿੱਤਾ ਹੋਇਆ।
ਠੀਕ ਹੈ, ਰੇਟ ਇਹਦਾ?
ਇਹ ਨੱਬੇ ਹਜ਼ਾਰ ਰੁਪਏ ਦੀ ਦੇ ਦਾਂਗੇ।
ਤੋਰੀਆਂ ਪੰਜ ਦਿਨ ਬਾਕੀ ਦੱਸੋ ਤੇ ਨੱਬੇ ਹਜ਼ਾਰ ਇਹਦਾ ਭਾਅ। ਹਵਾਨਾ ਪਛਾਣ ਨੂੰ ਵੀ ਫੁੱਲ ਰੱਖੂਗੀ, ਜਿੰਨਾ ਵੀ ਬਣਾਊਗੀ। ਥਣ ਹੱਥੀਂ ਚੁਆਈ ਵਾਲੇ। ਲੈ ਆ ਬਈ।
ਲੇਵਾ ਕੰਪੈਕਟ ਰੱਖੂ ਜੀ, ਥਣ ਹੱਥੀਂ ਚਵਾਈ ਵਾਲਾ, ਚਾਹੇ ਉਹ ਬੰਦਾ ਮਸ਼ੀਨ ਤੇ ਲਾ ਲੇ ਜੀ, ਉਹ ਅਗਲੇ ਦੀ ਇੱਛਾ ਜੀ।
ਹੂੰ
ਤੇ ਜਵਾਨੀ ਚੰਗੀ ਹੈ ਜੀ ਵੈੜ ਦੇ ਵਿੱਚ।
ਸੋ ਇਹ ਨੱਬੇ ਹਜ਼ਾਰ ਦੀ। ਤੇ ਇੱਕ ਹੋਰ ਸੂਈ ਸਵਾਈ ਵੈੜ ਤੁਹਾਨੂੰ ਦਿਖਾਉਣੇ ਆ।
ਇਹ ਤੋਂ ਅੱਗੇ ਜਿਹੜੀ ਬਾਈ ਦੀ ਬੱਧੀ ਹੋਈ ਹੈ ਛੇ ਨੰਬਰ ਦੇ ਉੱਤੇ, ਜਿਹੜੀ ਸੂਈ ਵੀ ਵੈੜ ਆ ਬਾਈ।
ਇਹ ਵੱਛੀ ਪਲੂਣ ਸੂਈ ਹੈ ਜੀ।
ਹੂੰ
ਇਹ ਚੌਕ ਦਾ ਇੱਕ ਦੰਦ ਚੱਕ ਲਿਆ ਜੀ ਇਹਨੇ।
ਠੀਕ ਹੈ,
ਹਾਂ, ਦੋਂਦੀ ਤੋਂ ਚਾਹੇ ਚੌਕੀ ਮੰਨ ਲੇ, ਚਾਹੇ ਦੋਂਦੀ ਮੰਨ ਲੇ ਬੰਦਾ।
ਠੀਕ ਹੈ, ਹੂੰ
ਤੇ ਰਾਤ ਦਾ ਸੂਆ ਇਹਦਾ, ਸਵੇਰੇ ਬਿਲਕੁਲ ਖਾਲੀ ਕਰੀਏ ਜੀ ਆਪਾਂ ਮਸ਼ੀਨ ਲਾ ਕੇ।
ਠੀਕ ਹੈ।
ਹਾਂ, ਬੱਚੇ ਨੂੰ ਇਹਨੇ ਜਨਮ ਦਿੱਤਾ।
ਕੀ ਰੇਟ ਰਹੂਗਾ?
ਰੇਟ ਇਹਦਾ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਖੋਲੀ ਦੱਸੋ, ਫਿਟਿੰਗ ਵਾਲਾ ਹਵਾਨਾ ਤੇ ਸਾਰੀ ਬਾਈ ਕਹਿੰਦਾ ਚੋਤੀ ਸੀ ਮਸ਼ੀਨ ਲਾ ਕੇ, ਰਾਤ ਹੀ ਸੂਈ ਹੈ ਹਜੇ, ਹਵਾਨਾ ਫਿਕਸ ਰੱਖੂਗੀ, ਢਾਂਚਾ ਸੋਹਣਾ ਹੈ, ਵੱਛੇ ਨੂੰ ਇਹਨੇ ਜਨਮ ਦਿੱਤਾ ਹੈ।
ਨਸਲ ਬਰੀਡ ਬਹੁਤ ਹੈ ਜੀ ਇਹਦੀ।
ਹੂੰ ਇੱਕ ਲੱਖ ਤੇ ਚਾਲੀ ਹਜ਼ਾਰ ਦੀ ਪਹਿਲਣ ਵੈੜ, ਥਣ ਹੱਥੀਂ ਚਵਾਈ ਵਾਲਾ ਦਿੰਦਾ। ਬਾਕੀ ਇਹ ਸੂਈ ਵੀ ਹੈ ਤੇ ਤਿੰਨ ਵੱਜ ਕੇ ਤੇ ਬਵੰਜਾ ਕੁ ਮਿੰਟ ਹੋਏ ਆ, ਯਾਨੀ ਪੌਣੇ ਕੁ ਚਾਰ ਵਜੇ ਦੀ ਇਹ ਵੀਡੀਓ ਹੈ ਜਦੋਂ ਆਪਾਂ ਬਣਾ ਰਹੇ ਹਾਂ। ਹਜੇ ਮਿਲਕਿੰਗ ਹੋਰ ਲੇਟ ਹੋਣੀ ਆਪਾਂ ਨੂੰ ਪਤਾ, ਹਜੇ ਹੋਰ ਭਰੂਗੀ ਵੈੜ ਇਹ ਜਿਵੇਂ ਜਿਵੇਂ ਚਵਾਈ ਦਾ ਟਾਈਮ ਹੁੰਦਾ ਜਾਊ।
ਪਲੂਣੀ ਵੱਛੀ ਦਾ ਤੀਹ ਕਿਲੋ ਦੇ ਲਗਭਗ ਦੁੱਧ ਦੇਣ ਦਾ ਹੱਕ ਆ ਜੀ ਇਹਦਾ, ਜਿਹੜੇ ਹਿਸਾਬ ਨਾਲ ਇਹਦੇ ਬਾਡੀ weight ਆ ਜੀ।
ਠੀਕ ਹੈ। ਇਹ ਤੋਂ ਅੱਗੇ ਬਾਈ ਗੱਭਣ ਖੜੀਆਂ।
ਇਹ ਸੱਤ ਨਾਗ ਆਪਾਂ ਗੱਭਣ ਦਿਖਾਵਾਂਗੇ ਜੀ।
ਠੀਕ ਹੈ,
ਇਹਨਾਂ ਵਿੱਚੋਂ ਲਗਭਗ ਜੀ ਮੈਂ ਪੰਜ ਨਾਗਾਂ ਦੇ ਤਾਂ ਸੈਕਸਡ ਸੀਮਨ ਲੱਗੇ ਆ ਜੀ, ਤੇ ਉਹ ਆਪਾਂ ਦੱਸ ਦਾਂਗੇ ਜਿਹੜੇ ਹਿਸਾਬ ਨਾਲ ਆਪਣਾ ਕੋਈ ਗੱਲਬਾਤ ਚੱਲੂ।
ਠੀਕ ਹੈ। ਜਿਹੜੀਆਂ ਅੰਦਰ ਖੜੀਆਂ ਇਹਨਾਂ ਚੋਂ ਪਹਿਲੇ ਨੰਬਰ ਤੇ ਤੋਰ ਦੇ ਬਾਈ। ਕਿੰਨਾ ਚਿਰ ਲਊ ਸੂਣ ਚ ਤੇ ਕੀ ਰੇਟ ਰਹਿਣਾ?
ਇਹ ਸੂਣ ਚ ਦੋ ਤਿੰਨ ਇੱਕ ਦਿਨ ਹੀ ਦੋ ਤਿੰਨ ਕੁ ਦਿਨ ਹੀ ਲਊ ਜੀ।
ਠੀਕ ਹੈ,
ਤੇ ਇਹਦਾ ਛੱਬੀ ਸਤਾਈ ਕਿਲੋ ਦੁੱਧ ਦਿੱਤਾ ਹੋਇਆ ਜੀ ਪਲੂਣ ਦਾ।
ਠੀਕ ਹੈ। ਭਾਅ ਇਹਦਾ ਕੀ ਰਹਿਣਾ?
ਭਾਅ ਇਹ ਆਪਾਂ ਜੀ ਇੱਕ ਲੱਖ ਤੇ ਦਸ ਹਜ਼ਾਰ ਰੁਪਏ ਦੀ ਦੇ ਦਾਂਗੇ।
ਇੱਕ ਲੱਖ ਤੇ ਦਸ ਹਜ਼ਾਰ ਦੀ ਦੋਸਤੋ ਵਾਈਟ ਰੰਗ ਦੀ ਵੈੜ ਹੈ, ਸੂਣ ਚ ਇੱਕ ਦੋ ਦਿਨ ਹੀ ਲਊਗੀ। ਹਵਾਨਾ ਪਸ਼ੂ ਸੂੰਦਿਆਂ ਸੂੰਦਿਆਂ ਵੀ ਚੰਗਾ ਭਰ ਜਾਂਦਾ ਹੁੰਦਾ, ਰੰਗ ਰੂਪ ਬਿਊਟੀ ਇਹਦੀ ਚੰਗੀ ਦਿੰਦੀ ਹੈ। ਸੋ ਇਹਦਾ ਰੇਟ ਇੱਕ ਲੱਖ ਤੇ ਦਸ ਹਜ਼ਾਰ। ਇਸ ਤੋਂ ਅੱਗੇ ਅੰਦਰ ਖੜੀਆਂ ਗਾਵਾਂ ਚੋਂ ਦੂਜੇ ਨੰਬਰ ਤੇ ਇਹ ਵੀ ਤੁਹਾਨੂੰ ਤੋਰ ਕੇ ਦਿਖਾਉਣੇ। ਜਸਵਿੰਦਰ ਭਾਈ, ਦੋ ਨੰਬਰ ਤੇ ਜਿਹੜੀ ਗਾਂ ਅੰਦਰ,
ਤੀਹ ਬੱਤੀ ਕਿਲੋ ਦੁੱਧ ਦਿੱਤਾ ਹੋਇਆ ਜੀ, ਹਜੇ ਇਹਦੇ ਦਸ ਦਿਨ ਬਾਕੀ ਪਏ ਆ ਜੀ।
ਭਾਅ ਇਹਦਾ ਬਾਈ?
ਭਾਅ ਇਹ ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਦੀ ਦੇ ਦਾਂਗੇ।
ਖੋਲੀ। ਇੱਕ ਲੱਖ ਤੇ ਸੱਠ ਹਜ਼ਾਰ ਇਹਦਾ ਰੇਟ ਹੈ, ਹਜੇ ਦਸ ਦਿਨ ਬਾਕੀ ਹੈ। ਸੋਹਣਾ ਰੰਗ ਰੂਪ ਹੈ, ਤੋਰ ਕੇ ਤੁਹਾਨੂੰ ਬਾਈ ਦਿਖਾ ਦਿੰਦਾ ਹੈ। ਢਾਂਚਾ ਤੁਸੀਂ ਇਹਦਾ ਦੇਖ ਲਓ, ਹਵਾਨਾ ਇਹਦਾ ਵੀ ਫਿਟਿੰਗ ਵਾਲਾ ਹੀ ਹੈ। ਲਿਆ ਬਾਈ।
ਟੌਪ ਲਾਈਨ ਦੀ ਬਹੁਤ ਸਿੱਧੀ ਹੈ ਜੀ, ਇਹ ਵੀ ਚੰਗੀ ਹੈ ਜੀ, ਤੀਹ ਪਲੱਸ ਦੁੱਧ ਦੇ ਦੂ ਬੜੇ ਆਰਾਮਦਾਰੀ ਦੇ ਨਾਲ।
ਇਸ ਤੋਂ ਅੱਗੇ ਗਾਂ ਹਜੇ ਕੱਚੀ ਦਿੰਦੀ ਹੈ, ਹਵਾਨਾ ਪੂਰਾ ਭਰਨਾ, ਪਰ ਥਣ ਹੱਥੀਂ ਚੁਆਈ ਵਾਲੇ ਆ। ਆ ਬਾਈ, ਇਹ ਤੋਂ ਅੱਗੇ ਤਿੰਨ ਨੰਬਰ ਤੇ ਵੈੜ ਜਿਹੜੀ।
ਆਹ ਜੋੜਾ ਆਪਾਂ ਇੱਕੋ ਹੀ ਫਾਰਮ ਚੋਂ ਲਿਆ ਹੋਇਆ ਜੀ, ਇਹਨਾਂ ਦੇ ਵੀਹ ਵੀਹ ਦਿਨ ਪਏ ਆ ਜੀ ਹਜੇ ਬਾਕੀ।
ਠੀਕ ਹੈ, ਠੀਕ ਹੈ। ਕੀ ਰੇਟ ਰਹੂਗਾ ਇਹਦਾ ਪਹਿਲੇ ਨੰਬਰ ਵਾਲੇ ਦਾ?
ਤੇ ਇਹ ਵੱਛੀ ਦੋਂਦੀ ਹੈ ਜੀ ਹਜੇ, ਇਹਦਾ ਰੇਟ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ ਜੀ।
ਤੋਰੀ ਬਈ, ਇੱਕ ਪਚਵੰਜਾ ਦੀ। ਦੋਸਤੋ, ਇਹ ਜੋੜਾ ਇੱਕੋ ਫਾਰਮ ਚੋਂ ਆਇਆ ਹੋਇਆ। ਇਹ ਪਹਿਲਾਂ ਦੋ ਦੰਦ ਵੈੜ ਆ ਜਿਹੜੀ ਹੁਣ ਤੋਰਾਂਗੇ।
ਇਹ ਸੈਕਸਡ ਸੀਮਨ ਤੋਂ ਗੱਭਣ ਜੀ ਦੋਨੇ ਵੱਛੀਆਂ।
ਅੱਛਾ, ਦੋਨਾਂ ਦੇ ਸੀਮਨ ਵੀ ਸਿਕਸ ਲੱਗਾ। ਥਣ ਇਹਨੇ ਹੱਥੀਂ ਚੁਆਈ ਵਾਲੇ ਰੱਖੇ ਆ, ਬਾਕੀ ਹਵਾਨਾ ਜਿਹੜਾ ਉਹ ਇਹਦਾ ਢਿੱਲ ਕਾਫੀ ਪਈ ਆ ਜੇ ਹਵਾਨੇ ਦੇ ਵਿੱਚ, ਕਿਉਂਕਿ ਦਿਨ ਹਜੇ ਪੰਦਰਾਂ ਬਾਕੀ ਹੈ। ਰੁੱਖ ਸਹੀ ਸਮਝ ਆਉਣਾ ਜਦੋਂ ਪਸ਼ੂ ਨੇੜ ਆ ਜਾਂਦਾ। ਕਮਾਲ ਆ ਬਈ। ਸੋ ਇਹ ਪਹਿਲਾ ਸੂਆ ਸੂੰਦੀ ਗੱਭਣ ਵੱਛੀ, ਦੋ ਦੰਦ ਮੂੰਹ ਦੇ ਵਿੱਚੋਂ,
ਚੱਲ ਪਤਾ
ਇਹਦੇ ਨਾਲ ਇਸੇ ਫਾਰਮ ਦੀ ਬਰੀਡ, ਇਹਦਾ ਹਵਾਨਾ ਬਹੁਤ ਸੋਹਣਾ ਰਹੂਗਾ ਬਈ। ਇਹ ਤੋਂ ਅੱਗੇ ਜਿਹੜੀ ਚੌਥੇ ਨੰਬਰ ਤੇ ਹੈ।
ਮੰਨ ਕੇ ਚਲੋ ਜੀ ਇਹਦਾ ਇਹ ਖੀਰੀ ਮੰਨ ਲੈ ਚਾਹੇ ਕੋਈ ਦੋਂਦਾ ਦੋਂਦੀ ਮੰਨ ਲੈ ਜੀ, ਇਹ ਮੰਨ ਕੇ ਚਲੋ ਛੜਤੇ ਨੇ ਦੁੱਧ ਦੰਦ।
ਹੂੰ ਠੀਕ ਹੈ।
ਤੇ ਇਹਦਾ ਰੇਟ ਹੈ ਜੀ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ।
ਤੋਰੀ ਇੱਕ ਪਚਾਸੀ ਰੇਟ, ਦੋਂਦ ਵਾਲੇ ਦੰਦ ਬਾਈ ਕਹਿੰਦਾ ਵੀ ਇਹਨੇ ਸਿਰ ਤੇ ਆ। ਹੁਣ ਇਹ ਦੋਂਦੀ ਤੁਸੀਂ ਮੰਨੋਗੇ, ਪੰਦਰਾਂ ਦਿਨਾਂ ਦੀ ਕੱਚੀ ਹੈ, ਹਵਾਨਾ ਬਹੁਤ ਚੰਗਾ ਰੱਖੂਗੀ। ਹੈ ਇਹ ਦੋਨੇ ਇੱਕੋ ਫਾਰਮ ਚੋਂ ਬਾਈ ਕਹਿੰਦਾ ਖਰੀਦੀਆਂ, ਅਲੱਗ-ਅਲੱਗ ਕੁਆਲਿਟੀ ਹੁੰਦੀ ਹੈ, ਉਸੇ ਹਿਸਾਬ ਤੇ ਰੇਟ ਰਹਿੰਦੇ ਆ। ਖੁੱਲੀ ਫਿਰਦੀ ਵੈੜ ਨੂੰ ਧਲਿਆਰਾ ਪਾ ਕੇ ਤੋਰਨਾ ਥੋੜ੍ਹਾ ਜਿਹਾ ਔਖਾ ਹੁੰਦਾ, ਪਰ ਫਿਰ ਵੀ ਵਧੀਆ ਤੁਰ ਰਹੀਆਂ।
ਵਜਨ ਵਜੂਦ ਤੇ ਕੱਦ ਕਾਠ ਦੀਆਂ ਵੱਛੀਆਂ ਬਹੁਤ ਚੰਗੀਆਂ ਨੇ ਜੀ।
ਮੇਰੀ ਉਮਰ ਦੇ ਹਿਸਾਬ ਤੇ ਦੱਸੋ ਸੋਹਣੀ ਵੱਛੀ ਹੈ, ਕੱਦ ਕਾਠ ਵੀ ਚੰਗਾ, ਹਵਾਨਾ ਫਿਟਿੰਗ ਵਾਲਾ ਰੱਖੂਗੀ। ਪੰਜ ਨੰਬਰ ਤੇ ਇੱਕ ਤਿਆਰੀ ਜੀ ਚ ਵੈੜ ਜਿਹੜੀ ਤੁਹਾਨੂੰ ਦਿਖਾਉਣੀ ਹੈ। ਇਹ ਦੋ ਅਗਲੀ ਵੈੜ ਬਾਈ।
ਇਹ ਵੱਛੀ ਵੀ ਪਲੂਣ ਆ ਜੀ, ਮੂੰਹੋਂ ਦੋ ਦੰਦ ਆ ਜੀ ਇਹ ਵੀ, ਤੇ ਉਮੀਦ ਆ ਵੀ ਦੇ ਦੂ ਜੀ ਤੀਹ ਕਿਲੋ ਦੇ ਲਗਭਗ ਦੁੱਧ ਪਲੂਣੀ ਜੀ।
ਠੀਕ ਹੈ, ਠੀਕ ਹੈ। ਕਿੰਨੇ ਕੁ ਦਿਨ ਬਾਕੀ ਹੈ ਇਹਦੇ?
ਇਹਦੇ ਹਫਤਾ ਬਾਕੀ ਹੈ ਜੀ।
ਰੇਟ ਇਹਦਾ?
ਰੇਟ ਇਹ ਆਪਾਂ ਵੈੜ ਦੇ ਦਾਂਗੇ ਜੀ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੀ।
ਤੋਰੀ ਇੱਕ ਪੈਂਤੀ ਦੀ ਦੋਸਤੋ, ਦੋ ਦੰਦ ਪਹਿਲਣ ਵੈੜ, ਹਫਤਾ ਹਜੇ ਬਾਕੀ ਹੈ। ਹਵਾਨਾ ਇਹ ਵੀ ਫਿਟਿੰਗ ਵਾਲਾ ਹੀ ਰੱਖੂ,
ਬਿਲਕੁਲ ਜੀ, ਬਿਲਕੁਲ ਜੀ।
ਥਣ ਨਰੋਆ।
ਉਹ ਕੱਦ ਕਾਠ ਦੀਆਂ ਛੋਟੀਆਂ ਵਹਿੜਾਂ ਨਾ ਮੰਨੇ, ਜਿੰਨੀਆਂ ਵੀ ਆਪਾਂ ਪਹਿਲਾਂ ਨਾ ਦਿਖਾਈਆਂ, ਚਾਹੇ ਸੂਈ ਪਈ ਹੈ ਜੀ ਚਾਹੇ ਗੱਭਣਾ ਨੇ।
ਠੀਕ ਹੈ, ਸੋਹਣਾ ਕੱਦ ਆ ਦੱਸੋ, ਬਾਕੀ ਕੋਲੋਂ ਆ ਕੇ ਪਾਸ ਕਰ ਲਿਓ। ਲਿਆ ਬਾਈ, ਨਵੀਂ ਉਮਰ ਹੈ ਹਜੇ, ਦੋ ਦੰਦ ਹੀ ਇਹ ਦੱਸਿਆ ਬਾਈ ਨੇ। ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਵੱਛੀ ਮੂੜੀ ਨੂੰ। ਦੋ ਗਾਵਾਂ ਹੋਰ ਦਿਖਾਉਣੀਆਂ ਦੋਸਤੋ ਇਸ ਵੀਡੀਓ ਦੇ ਵਿੱਚ, ਬਾਕੀ ਤੁਹਾਡਾ ਕੰਮ ਆ ਵੀ ਜਿਹੜਾ ਪਸ਼ੂ ਤੁਹਾਨੂੰ ਜੱਚ ਗਿਆ ਉਹਨੂੰ ਆ ਕੇ ਦੇਖ ਲਿਓ ਜੀ।
ਇਸ ਤੋਂ ਅਗਲੀ ਵੈੜ ਬਾਈ?
ਇਹ ਜੀ ਆਪਾਂ ਦੋਨੇ ਇਹ ਜੋੜਾ ਇੱਕੋ ਫਾਰਮ ਦਾ ਹੈਗਾ ਜੀ।
ਠੀਕ ਹੈ।
ਇਹਦਾ ਸੈਂਤੀ ਅਠੱਤੀ ਕਿਲੋ ਦੁੱਧ ਦਿੱਤਾ ਹੋਇਆ ਜੀ ਪਲੂਣ ਦਾ, ਦੂਸਰਾ ਸੂਆ ਸੂ ਰਹੀ ਹੈ ਜੀ।
ਕਿੰਨੇ ਦਿਨ ਲਊਗੀ?
ਇਹਦੇ ਦਿਨ ਹਜੇ ਪਏ ਆ ਜੀ ਬਾਰਾਂ ਦਿਨ ਜੀ ਇਹਦੇ ਬਾਕੀ।
ਅੱਜ ਦਾ ਭਾਅ ਕੀ ਰਹੂਗਾ ਬਾਈ?
ਇਹਦਾ ਮੰਨ ਕੇ ਚੱਲੋ ਅੱਜ ਦਾ ਭਾਅ ਦੇ ਦਾਂਗੇ ਜੀ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਦਾ ਜੀ।
ਖੋਲੀ ਇੱਕ ਪੈਂਹਠ ਦੀ ਦੱਸੋ ਅੱਜ ਮਿਲੂਗੀ। ਅੱਜ ਦਾ ਭਾਅ ਇਸ ਕਰਕੇ ਕਿਹਾ ਜਾਂਦਾ ਵੀ ਹਫਤੇ ਨੂੰ ਪਸ਼ੂ ਜ਼ਿਆਦਾ ਚੰਗਾ ਤਿਆਰ ਹੋ ਜੇ ਤਾਂ ਰੇਟ ਵੱਧ ਵੀ ਜਾਂਦੇ ਹੁੰਦੇ ਆ, ਰੇਟ ਘਟਦੇ ਵੱਧਦੇ ਰਹਿਣੇ ਆ, ਸਾਹ ਵਾਲੀ ਚੀਜ਼ ਹੈ। ਸੋ ਜਿਹਨੂੰ ਪਸੰਦ ਆਵੇ ਤਾਂ ਹੈ ਕੱਚੀ ਹਜੇ, ਪਰ ਹਵਾਨਾ ਮੁੱਢ ਚੋਂ ਕਾਫੀ ਚੌੜਾ ਕੱਢੂਗੀ।
ਬਾਰਾਂ ਦਿਨ ਬਾਕੀ ਪਏ ਆ ਜੀ ਹਜੇ। ਵਜਨ ਦੀ, ਸਰੀਰ ਦੀ, ਫੇਸ ਫੂਸ ਦੀ ਬਹੁਤ ਚੰਗੀ ਹੈ ਜੀ।
ਮੋੜ ਲਓ। ਸੋ ਇਹ ਗੱਭਣ ਗਾਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਹੋਰ ਗੱਭਣ ਲਾਸਟ ਉੱਤੇ ਦਿਖਾਉਣੀ ਹੈ। ਇੱਕੋ ਘਰ ਚੋਂ ਇੱਕੋ ਫਾਰਮ ਚੋਂ ਬਾਈ ਕਹਿੰਦਾ ਖਰੀਦੇ ਆ। ਜਿਹੜੀ ਇਹ ਲਾਸਟ ਉੱਤੇ ਬਾਈ?
ਇਹਦੇ ਵੀ ਦਸ ਤੋਂ ਬਾਰਾਂ ਦਿਨ ਬਾਕੀ ਪਏ ਆ ਜੀ।
ਠੀਕ ਹੈ।
ਇਹਦਾ ਪੈਂਤੀ ਕਿਲੋ ਦੁੱਧ ਦਿੱਤਾ ਹੋਇਆ ਜੀ।
ਰੇਟ ਇਹਦਾ ਕੀ ਰਹੂਗਾ ਬਾਈ?
ਰੇਟ ਇਹ ਇੱਕ ਲੱਖ ਤੇ ਜੀ ਸੱਠ ਹਜ਼ਾਰ ਰੁਪਏ ਦੀ ਦੇ ਦਾਂਗੇ।
ਤੋਰੀ ਇੱਕ ਸੱਠ ਦੀ ਦੱਸੋ। ਚੰਗੇ ਪੇਟ ਵਾਲੀ ਵਜਨ ਵਾਲੀ ਗਾਂ ਹੈ। ਹਵਾਨਾ ਵੀ ਇਹ ਫਿਟਿੰਗ ਵਾਲਾ ਹੀ ਰੱਖੂਗੀ, ਬਾਕੀ ਕੋਲੋਂ ਆ ਕੇ ਤੁਸੀਂ ਦੇਖ ਲਿਓ। ਰੇਟ ਜਿਹੜਾ ਉਹ ਐਡਵਾਂਸ ਪੇਮੈਂਟ ਤੁਸੀਂ ਕਰਨੀ ਹੈ ਤਾਂ ਤਸੱਲੀ ਉਨੀ ਕਰਨਾ ਹੱਕ ਹੁੰਦਾ। ਸੋ ਇਹ ਵੀ ਗੱਭਣ ਸੀ ਅਜੇ, ਦਿਨ ਇਹ ਦਸ ਬਾਰਾਂ ਇਹਨੇ ਵੀ ਲੈ ਜਾਣੀ ਹੈ। ਸੋ ਅੱਜ ਦੀ ਵੀਡੀਓ ਜਿਹੜੀ ਸੀ ਦੋਸਤੋ, ਇਹਦੇ 'ਚ ਇਹ ਨਗ ਵਿਕਾਊ ਸੀਗੇ ਜਿਹੜੇ ਤੁਹਾਨੂੰ ਦਿਖਾਤੇ। ਤਸੱਲੀ ਕਰ ਲਿਓ ਆ ਕੇ, ਜਿਹੜਾ ਪਸ਼ੂ ਜੱਚ ਗਿਆ। ਕੁਛ ਸੂਈਆਂ ਵੀਆਂ ਤੇ ਕੁਛ ਗੱਭਣ ਗਾਵਾਂ ਦਿਖਾਈਆਂ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।